ਹੁਣ ਇੱਥੇ ਜਿਵੇਂ ਐਂਗਲ ਨਹੀਂ ਹੈਗੇ, ਇੱਥੇ ਵੀ ਡਰ ਹੈਗਾ ਵਾ ਹਾਦਸਾ ਹੁੰਦਾ ਕੋਈ?
ਬਿਲਕੁਲ, ਬਿਲਕੁਲ ਸਰ ਜੀ, ਰਾਤ ਨੂੰ ਦੇਖੋ, ਇੱਕ ਦਿਨ ਵੀ ਅਸੀਂ ਇੱਥੋਂ ਇੱਕ ਭਈਆ ਕੱਢਿਆ ਸੀ, ਵਿੱਚ ਜਾ ਪਿਆ ਸੀ ਨਾਲੇ 'ਚ, ਤੇ ਵਿਚਾਰੇ ਨੇ ਪੈਗ ਸ਼ੈਗ ਲੱਗਾ ਸੀ ਤੇ ਵਿੱਚ ਜਾ ਪਿਆ ਸੀ, ਤੇ ਫਿਰ ਅਸੀਂ ਉਹਨੂੰ ਫੜ ਫੜਾ ਕੇ ਬਾਹਰ ਕੱਢਿਆ ਸੀ। ਇਸ ਬਾਰੇ ਕਿਸੇ ਨੂੰ ਗੱਲ ਨਹੀਂ ਆ ਹੈਗੀ ਕਿ ਮਤਲਬ ਕਿ ਚਾਹੇ ਕਿਸੇ ਦੇ ਸੱਟ ਲੱਗ ਜੂ, ਚਾਹੇ ਕਿਸੇ ਦੀ ਮੌਤ ਹੋ ਸਕੇ, ਕਿਉਂਕਿ ਐਂਗਲ ਲੱਗੇ ਹੋਣਗੇ। ਹੁਣ ਐਂਗਲ ਪਿੱਛੇ ਲੱਗੇ ਆ ਤੇ ਉਹਨਾਂ ਦਾ ਬਚਾਅ ਵਾ, ਹੁਣ ਜਿਹੜੇ ਰਹਿ ਗਏ ਤੇ ਉਹ ਤੇ ਪੂਰੇ ਲਾਉਣ। ਠੇਕੇਦਾਰ ਨੇ ਠੇਕਾ ਲਿਆ, ਆਪਣੇ ਘਰਾਂ ਨੂੰ ਲੈ ਗਏ ਨੇ ਪੈਸਾ, ਪੈਸਾ ਧੇਲਾ। ਇੱਧਰਲਾ ਕਿਸੇ ਨੇ ਖਿਆਲ ਨਹੀਂ ਆ ਕਿ ਦੁਬਾਰਾ ਕੋਈ ਮਤਲਬ ਕਿ ਇੱਥੇ ਆ ਕੇ ਕੋਈ ਆ ਕੇ ਵੇਖ ਸਕੇ ਵੀ ਅਸੀਂ ਬਣਾ ਕੇ ਗਏ ਆ ਔਰ ਕਿੱਦਾਂ ਦਾ ਇੱਥੇ ਵਿਕਾਸ ਆ, ਕਿੱਦਾਂ ਦਾ ਨਹੀਂ ਆ। ਔਰ ਬਾਊ ਜੀ, ਜਦੋਂ ਇਹ ਡਿੱਗ ਪੈਣੀ ਆ, ਇਹਦੇ ਵਿੱਚ ਜਦੋਂ ਕੋਈ ਵਿੱਚ ਵਗ ਗਈ, ਕੋਈ ਗੱਡੀ ਮੋਟਰ ਵੜ ਗਈ ਤੇ ਉਹਦੀ ਖੈਰ ਥੋੜ੍ਹੀ ਹੋਣੀ ਆ। ਉਹ ਤੇ ਫਿਰ ਬੰਦਾ ਗਾਂਹ ਦਾ ਹੀ ਜਾਊਗਾ, ਪਿਛਾਂਹ ਥੋੜ੍ਹੀ ਆਉਣਾ ਉਹਨੇ।
ਜਾਨੀ ਨੁਕਸਾਨ ਵੀ ਹੋ ਸਕਦਾ?
ਹਾਂ, ਜ਼ਰੂਰ ਹੋ ਸਕਦਾ ਜੀ, ਜਦੋਂ ਅਗਲੇ ਦੀ ਜਾਨ ਵੀ ਜਾ ਸਕਦੀ ਹੈ, ਅਗਲੇ ਦਾ ਨੁਕਸਾਨ ਹੋ ਸਕਦਾ ਵਾ। ਪਰ ਇਹਨਾਂ ਬਾਰੇ ਕਿਸੇ ਨੇ ਕੋਈ ਨੌਲੇਜ ਨਹੀਂ ਹੈਗੀ। ਇਹਨਾਂ ਨੂੰ ਬਸ ਆਪਣਾ ਇਹੋ ਹੀ ਆ ਕਿ ਠੇਕੇਦਾਰਾਂ ਨੂੰ ਵੀ ਆਪਣਾ ਕੰਮ ਕੀਤਾ ਤੇ ਆਪਣੀ ਪੇਮੈਂਟ ਲਈ ਤੇ ਗਾਂਹ ਗਏ। ਆਹ ਹੁਣ ਦੀਵਾਰ ਰਹਿੰਦੀ ਆ, ਉੱਥੋਂ ਤੱਕ ਐਂਗਲ ਪੈਣ ਵਾਲੇ ਪਏ ਨੇ, ਆਂਹਦੇ ਐਂਗਲ ਹੈ ਨਹੀਂ। 4 ਮਹੀਨੇ ਦਾ ਟਾਈਮ ਲਿਆ ਸੀ, 4 ਮਹੀਨਿਆਂ 'ਚ ਇਹਨਾਂ ਨੇ ਨਹੀਂ ਕੱਖ ਵੀ ਕੀਤਾ।
ਜਿਵੇਂ ਅਸੀਂ ਗੁਰਦਾਸਪੁਰ ਦੇ ਜਿਹੜਾ ਮਨੋਹਰ ਪੈਲਸ ਤੋਂ ਰਸਤਾ ਜਾਂਦਾ ਵਾ ਅੱਗੇ ਅਬਰੋਲ ਹਸਪੀਟਲ ਜਾਂ ਇਹ ਵਿੱਚੋਂ ਦੀ ਇੱਕ ਰਸਤਾ ਜਾਂਦਾ ਜਿੱਥੇ ਡਰੇਨ ਆ, ਉੱਥੇ ਆਪਾਂ ਖੜ੍ਹੇ ਆ। ਪਹਿਲੇ ਤਾਂ ਤੁਹਾਨੂੰ ਮੈਂ ਤਸਵੀਰਾਂ ਇਹ ਦਿਖਾ ਦਿੰਦਾ। ਦੇਖੋ, ਇੱਥੇ ਪ੍ਰੋਪਰ ਬੈਰੀਗੇਟਿੰਗ ਨਹੀਂ ਹੋਈ, ਜਿਹਦੇ ਕਰਕੇ ਜਿਹੜਾ ਹਾਦਸੇ ਹੋਣ ਦਾ ਜਿਹੜਾ ਡਰ ਬਣਿਆ ਹੋਇਆ ਵਾ। ਉਸ ਤੋਂ ਇਲਾਵਾ ਜਿਹੜੀ ਪੁਲੀ ਬਣਾਈ ਗਈ ਸੀ, ਉਹ ਪੁਲੀ ਵਿੱਚ ਵੀ ਦਰੇਰਾਂ ਆ ਗਈਆਂ। ਸੋ ਇੱਥੋਂ ਦੇ ਜਿਹੜੇ ਵਸਨੀਕ ਨੇ, ਜਿਹੜੇ ਰਹਿਣ ਵਾਲੇ ਨੇ, ਜਿਨ੍ਹਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਵਾ। ਕੀ ਨਾਂ ਜੀ ਅੰਕਲ ਤੁਹਾਡਾ?
ਚਮਨ ਲਾਲ ਜੀ।
ਕੀ ਸਮੱਸਿਆ ਕੀ ਆ ਰਹੀ?
ਸਮੱਸਿਆ ਇਹ ਹੈ ਸਰ ਜੀ, ਜਦੋਂ ਇਹਨਾਂ ਨੇ ਨਾਲਾ ਬਣਾਇਆ ਵਾ, ਅਸੀਂ ਉਦੋਂ ਵੀ ਇਹਨਾਂ ਦੇ ਅਗਾੜੀ ਇਹੋ ਕੰਪੈਲ ਕੀਤੀ ਕਿ ਕੰਧ ਕੱਢੀ ਜਾਵੇ। ਇਹਨਾਂ ਐਂਗਲ ਲਾ ਤੇ ਕੋਈ ਰੋਕ ਟੋਕ ਨਹੀਂ, ਇੱਥੇ ਕੂੜਾ ਲੱਥਣ ਡਿਆ ਵਾ, ਲਾਗੇ ਲਾਗੇ ਪੂਰਾ ਗੰਦ ਪਿਆ ਵਾ। ਕੋਈ ਇੱਦਾਂ ਦੀ ਸੰਭਾਵਨਾ ਨਹੀਂ ਹੈਗੀ ਕਿ ਜਿੱਥੇ ਸਫਾਈ ਹੋ ਸਕੇ। ਉਹ ਪੁਲੀ ਆ, ਪੁਲੀ ਅੱਗੇ ਵੀ ਬਣਵਾ ਕੇ ਗਏ, ਕੋਈ ਸਰੀਆ ਨਹੀਂ ਪਾਇਆ, ਕੋਈ ਕੱਖ ਨਹੀਂ, ਫਿਰ ਪੁਲੀ ਟੁੱਟਣ ਤੇ ਆ ਗਈ ਆ। ਔਰ ਬੇਨਤੀ ਇਹੋ ਹੀ ਆ ਕਿ ਇਹਦਾ ਵਿਕਾਸ ਕੀਤਾ ਜਾਵੇ ਔਰ ਇਹ ਜਿਹੜੀ ਕੰਧ ਰਹਿੰਦੀ ਆ ਦੀਵਾਰ, ਇਹਨਾਂ ਨੂੰ ਦੀਵਾਰ ਨੂੰ ਬਣਾਉਣਾ ਚਾਹੀਦਾ ਪੁਲ ਤੱਕ। ਮੁੜ ਕੇ ਜਿਹੜੇ ਠੇਕੇਦਾਰ ਆਏ ਆ, ਉਹਨਾਂ ਨੇ, ਠੇਕੇਦਾਰ ਨੇ ਕਿਸੇ ਨੇ ਵੀ ਇੱਥੇ ਮਤਲਬ ਕਿ ਆ ਕੇ ਵੇਖਿਆ ਨਹੀਂ ਹੈਗਾ ਕਿ ਇੱਥੇ ਮਤਲਬ ਕਿ ਆਪਾਂ ਇਹਦੇ ਬਾਰੇ ਕੋਈ ਜਾਣਕਾਰੀ ਦਈਏ ਕਿ ਕੀ ਬਣਿਆ ਵਾ, ਬਾਰਿਸ਼ਾਂ ਪੈਣੀਆਂ ਨੇ, ਕੀ ਹੋਣਾ ਕੀ ਨਹੀਂ। ਨਾਲੇ ਦਾ ਇੰਨਾ ਕੁ ਹਾਲ ਮਾੜਾ ਆ ਕਿ ਸਾਰਾ ਕਚਰਾ ਜਿਹੜਾ ਵਿੱਚ ਪਿਆ ਵਾ, ਉਹ ਡੁੱਬਾ ਪਿਆ ਵਾ ਨਾਲਾ ਇਸ ਵੇਲੇ।
ਜਿਹੜਾ ਇਹ ਪੁਲੀ ਤੇ ਜਿਹੜੀ ਦਰੇਰ ਆਈ ਹੋਈ ਆ, ਹਾਂਜੀ, ਉਹ ਕਿੰਨਾ ਕੁ ਖਤਰਾ ਬਣ ਜਾਂਦਾ ਫਿਰ?
ਬਾਊ ਜੀ, ਜਦੋਂ ਇਹ ਡਿੱਗ ਪੈਣੀ ਆ, ਇਹਦੇ ਵਿੱਚ ਜਦੋਂ ਕੋਈ ਵਿੱਚ ਵਗ ਗਈ, ਕੋਈ ਗੱਡੀ ਮੋਟਰ ਵੜ ਗਈ ਤੇ ਉਹਦੀ ਖੈਰ ਥੋੜ੍ਹੀ ਹੋਣੀ ਆ। ਉਹ ਤੇ ਫਿਰ ਬੰਦਾ ਗਾਂਹ ਦਾ ਹੀ ਜਾਊਗਾ, ਪਿਛਾਂਹ ਥੋੜ੍ਹੀ ਆਉਣਾ ਉਹਨੇ।
ਜਾਨੀ ਨੁਕਸਾਨ ਵੀ ਹੋ ਸਕਦਾ?
ਹਾਂ, ਜ਼ਰੂਰ ਹੋ ਸਕਦਾ ਜੀ, ਜਦੋਂ ਅਗਲੇ ਦੀ ਜਾਨ ਵੀ ਜਾ ਸਕਦੀ ਹੈ, ਅਗਲੇ ਦਾ ਨੁਕਸਾਨ ਹੋ ਸਕਦਾ ਵਾ। ਪਰ ਇਹਨਾਂ ਬਾਰੇ ਕਿਸੇ ਨੇ ਕੋਈ ਨੌਲੇਜ ਨਹੀਂ ਹੈਗੀ। ਇਹਨਾਂ ਨੂੰ ਬਸ ਆਪਣਾ ਇਹੋ ਹੀ ਆ ਕਿ ਠੇਕੇਦਾਰਾਂ ਨੂੰ ਵੀ ਆਪਣਾ ਕੰਮ ਕੀਤਾ ਤੇ ਆਪਣੀ ਪੇਮੈਂਟ ਲਈ ਤੇ ਗਾਂਹ ਗਏ। ਆਹ ਹੁਣ ਦੀਵਾਰ ਰਹਿੰਦੀ ਆ, ਉੱਥੋਂ ਤੱਕ ਐਂਗਲ ਪੈਣ ਵਾਲੇ ਪਏ ਨੇ, ਆਂਹਦੇ ਐਂਗਲ ਹੈ ਨਹੀਂ। 4 ਮਹੀਨੇ ਦਾ ਟਾਈਮ ਲਿਆ ਸੀ, 4 ਮਹੀਨਿਆਂ 'ਚ ਇਹਨਾਂ ਨੇ ਨਹੀਂ ਕੱਖ ਵੀ ਕੀਤਾ।
ਹੁਣ ਇੱਥੇ ਜਿਵੇਂ ਐਂਗਲ ਨਹੀਂ ਹੈਗੇ, ਇੱਥੇ ਵੀ ਡਰ ਹੈਗਾ ਵਾ ਹਾਦਸਾ ਹੁੰਦਾ ਕੋਈ?
ਬਿਲਕੁਲ, ਬਿਲਕੁਲ ਸਰ ਜੀ, ਰਾਤ ਨੂੰ ਦੇਖੋ, ਇੱਕ ਦਿਨ ਵੀ ਅਸੀਂ ਇੱਥੋਂ ਇੱਕ ਭਈਆ ਕੱਢਿਆ ਸੀ, ਵਿੱਚ ਜਾ ਪਿਆ ਸੀ ਨਾਲੇ 'ਚ, ਤੇ ਵਿਚਾਰੇ ਨੇ ਪੈਗ ਸ਼ੈਗ ਲੱਗਾ ਸੀ ਤੇ ਵਿੱਚ ਜਾ ਪਿਆ ਸੀ ਤੇ ਫਿਰ ਅਸੀਂ ਉਹਨੂੰ ਫੜ ਫੜਾ ਕੇ ਬਾਹਰ ਕੱਢਿਆ ਸੀ। ਇਸ ਬਾਰੇ ਕਿਸੇ ਨੂੰ ਗੱਲ ਨਹੀਂ ਆ ਹੈਗੀ ਕਿ ਮਤਲਬ ਕਿ ਚਾਹੇ ਕਿਸੇ ਦੇ ਸੱਟ ਲੱਗ ਜੂ, ਚਾਹੇ ਕਿਸੇ ਦੀ ਮੌਤ ਹੋ ਸਕੇ, ਕਿਉਂਕਿ ਐਂਗਲ ਲੱਗੇ ਹੋਣਗੇ। ਹੁਣ ਐਂਗਲ ਪਿੱਛੇ ਲੱਗੇ ਆ ਤੇ ਉਹਨਾਂ ਦਾ ਬਚਾਅ ਵਾ, ਹੁਣ ਜਿਹੜੇ ਰਹਿ ਗਏ ਤੇ ਉਹ ਤੇ ਪੂਰੇ ਲਾਉਣ। ਠੇਕੇਦਾਰ ਨੇ ਠੇਕਾ ਲਿਆ, ਆਪਣੇ ਘਰਾਂ ਨੂੰ ਲੈ ਗਏ ਨੇ ਪੈਸਾ, ਪੈਸਾ ਧੇਲਾ ਇੱਧਰਲਾ ਕਿਸੇ ਨੇ ਖਿਆਲ ਨਹੀਂ ਆ ਕਿ ਦੁਬਾਰਾ ਕੋਈ ਮਤਲਬ ਕਿ ਇੱਥੇ ਆ ਕੇ ਕੋਈ ਆ ਕੇ ਵੇਖ ਸਕੇ ਵੀ ਅਸੀਂ ਬਣਾ ਕੇ ਗਏ ਆ ਔਰ ਕਿੱਦਾਂ ਦਾ ਇੱਥੇ ਵਿਕਾਸ ਆ, ਕਿੱਦਾਂ ਦਾ ਨਹੀਂ ਆ। ਔਰ ਇੱਥੇ ਤੁਸੀਂ ਆਪ ਵੀ ਵੇਖਣ ਡਏ ਹੋ ਕਿ ਕੀ ਹਾਲ ਆ ਇੱਥੇ ਹੋਇਆ ਦਾ। ਇੱਥੇ ਹੈ ਕੋਈ ਸਫਾਈ ਕਿਸੇ ਬਾਰੇ ਵੀ? ਸਾਰਾ ਨਾਲਾ ਦੇਖੋ, ਨਾਲੇ ਵੱਲ ਮਾਰ ਕੇ ਵੇਖੋ ਝਾਤੀ, ਕਿੱਦਾਂ ਨਾਲਾ ਫੁੱਲ ਹੋਇਆ ਪਿਆ ਵਾ।
ਸੋ ਮੇਨ ਸਮੱਸਿਆ ਜਿਹੜੀ ਇਹਨਾਂ ਦੀ ਆ, ਇੱਕ ਤਾਂ ਇੱਥੇ ਐਂਗਲ ਲੱਗੇ ਹੋਣੇ ਚਾਹੀਦੇ ਆ, ਕਿਉਂਕਿ ਇਹਨਾਂ ਦਾ ਕਹਿਣਾ ਵਾ ਕਿ ਇਹ ਇੱਕ ਨੌਜਵਾਨ ਪਹਿਲਾਂ ਵੀ ਇੱਥੇ ਜਾ ਡਿੱਗਿਆ ਸੀ, ਸੋ ਇਹਨਾਂ ਦਾ ਘਰ ਲੱਗ ਗਿਆ, ਫਿਰ ਇਹਨਾਂ ਨੇ ਉਹਨੂੰ ਕੱਢਿਆ। ਉਸ ਤੋਂ ਇਲਾਵਾ ਜਿਹੜੀ ਪੁਲੀ ਸਭ ਬਣੇ ਕੁਛ ਹੀ ਸਮਾਂ ਹੋਇਆ ਵਾ ਤੇ ਉਹਦੇ ਵਿੱਚ ਦਰੇਰਾਂ ਆਉਣੀਆਂ ਵੀ ਸ਼ੁਰੂ ਹੋ ਗਈਆਂ। ਲੋਕਾਂ ਦੇ ਟੈਕਸ ਦਾ ਪੈਸਾ ਵਾ, ਲੋਕਾਂ ਤੇ ਲਗਾਇਆ ਗਿਆ, ਪਰ ਸਹੀ ਤਰੀਕੇ ਨਾਲ ਕਿਉਂ ਨਹੀਂ ਲਗਾਇਆ ਗਿਆ? ਕਿਉਂ ਪੁਲੀ ਤੇ ਦਰੇਰਾਂ ਆ ਗਈਆਂ ਜਾਂ ਇਹਦੀ ਕੀ ਬੁਨਿਆਦ ਸੀ ਜਾਂ ਵਿਭਾਗ ਵੱਲੋਂ ਇਹਦਾ ਨੋਟਿਸ ਲਿਆ ਗਿਆ ਵਾ? ਇਹ ਸਾਰੀ ਆਪਾਂ ਗੱਲਬਾਤ ਐਸਡੀਓ ਤੇ ਐਕਸੀਅਨ ਨਾਲ ਕਰਦੇ ਹਾਂ ਕਿ ਜੇ ਉਹਨਾਂ ਦੇ ਧਿਆਨ 'ਚ ਇਹ ਮਸਲਾ ਹੈਗਾ ਵਾ ਤੇ ਕੀ ਇਹਨੂੰ ਦੁਬਾਰਾ ਕਦੋਂ ਰਿਪੇਅਰ ਕੀਤਾ ਜਾਏਗਾ ਜਾਂ ਐਂਗਲ ਕਦੋਂ ਲਾਏ ਜਾਣਗੇ। ਆਪਾਂ ਐਕਸੀਅਨ ਅਤੇ ਐਸਡੀਓ ਨਾਲ ਗੱਲਬਾਤ ਕਰਕੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਇਸ ਸਬੰਧ ਵਿੱਚ ਜਦੋਂ ਜਲ ਨਿਕਾਸ ਵਿਭਾਗ ਦੇ ਐਸਡੀਓ ਪਰਮਵੀਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਇਹ ਮਾਮਲਾ ਮੇਰੇ ਧਿਆਨ ਵਿੱਚ ਹੈ ਅਤੇ ਜੋ ਰਹਿੰਦੀ ਰੇਲਿੰਗ ਹੈ ਉਹ ਵੀ ਜਲਦੀ ਕਰਵਾ ਦਿੱਤੀ ਜਾਵੇਗੀ ਤਾਂ ਜੋ ਇੱਥੇ ਹੋਰ ਹਾਦਸੇ ਨਾ ਹੋਣ। ਨਾਲ ਹੀ ਉਹਨਾਂ ਨੂੰ ਪੁਲੀ ਬਾਰੇ ਵੀ ਜਾਣੂ ਕਰਵਾਇਆ ਗਿਆ ਕਿ ਜੋ ਕੁਝ ਸਮਾਂ ਪਹਿਲਾਂ ਪੁਲੀ ਬਣੀ ਸੀ, ਉਸ ਵਿੱਚ ਵੀ ਦਰੇਰਾਂ ਆਈਆਂ ਹਨ। ਉਹਨਾਂ ਨੇ ਕਿਹਾ ਕਿ ਉਸ ਨੂੰ ਵੀ ਜਲਦੀ ਹੀ ਚੈੱਕ ਕੀਤਾ ਜਾਵੇਗਾ।